ਗੱਡੀ ਮੱਕ ਡਿੱਗੀ ਆ ਡਿਵਾਰਡੇ ਤੇ ਆਇ ਨਹੀਂ ਕੋ ਵਿਚ ਨਹੀਂ ਪਤਾ ਲੱਗਾ ਉਹਨੂੰ ਗੱਡੀ ਦੇ ਤੇ ਵਿੱਚ ਅੱਗੇ ਵੀ ਪੰਜ ਸੌ ਦਾ ਐਕਸੀਡੈਂਟ ਹੋਇਆ ਇਦਾਂ ਦੇ ਗੱਡੀ ਮੱਕ ਡਿੱਗੀ ਆ ਡਿਵਾਰਡੇ ਤੇ ਆਇ ਨਹੀਂ ਕੋ ਵਿਚ ਨਹੀਂ ਪਤਾ ਲੱਗਾ ਉਹਨੂੰ ਗੱਡੀ ਦੇ ਤੇ ਵਿੱਚ ਤੇਰੀ ਗੱਡੀ ਦੇ ਬੰਦੇ ਸੀਗੇ ਉਹ ਬੰਦੇ ਸੀ ਸਹੀ ਹਾਲਾਤ ਹੈ ਚਟਾ ਡਟਾ ਲੱਗੀਆਂ ਉਹਦੇ ਮੁੰਡੇ ਦੇ ਗੱਡੀ ਡਿਗਨ ਦੁਕਾਨ ਕੀ ਤੈਨੂੰ ਕੀ ਲੱਗ ਗੱਡੀ ਕਾਰਨ ਦਾ ਕਾਰਨ ਇਹ ਬੰਦੇ ਡਿਵਾਰਡੇ ਆਇ ਨਹੀਂਗਾ ਨਹਿਰ ਡੁੱਬੀ ਬਹੁਤ ਹੈ ਅੱਗੇ ਵੀ ਇੱਥੇ ਉਹ ਹਾਂ ਅੱਗੇ ਵੀ ਪੰਜ ਸਾਲ ਦਾ ਐਕਸੀਡੈਂਟ ਹੋਏ ਐ ਇੱਦਾਂ ਦੇ ਗੱਡੀਆਂ ਵਾਲੇ ਗਵਰਨਮੈਂਟ ਨੂੰ ਤਾਂ ਚਾਹੀਦਾ ਬਈ ਕਿ ਡਿਵਾਈਡਰ ਬਣਾਉਣਾ ਚਾਹੀਦਾ ਜੀ ਇਹਦੇ ਉੱਪਰ ਉੱਚੀ ਕਰਨੀ ਕਹਿੰਦੀ ਮੈਂ ਲੋਕਾਂ ਨੂੰ ਕਈਆਂ ਨੂੰ ਪਾਪੜੀਆਂ ਨਹੀਂ ਹੋ ਰਹੀ ਇੱਥੇ ਸੁਣਦਾ ਬਈ ਇਥੇ ਹੈ ਨਹੀਂ ਆ ਜਿਹਨੂੰ ਕੋਈ ਦੋ ਚਾਰ ਗਲਾਂ ਸੁਣ ਕੇ ਰੋ ਵੀ ਨਿਕਲ ਜਾਂਦਾ ਕਿਉਂ ਤੁਹਾਡੀ ਮੰਗ ਹੈਗੀ ਵੀ ਸਾਡੀ ਮੰਗ ਹੈ ਕਿ ਆ ਪੂਰੀ ਨਹਿਰ 'ਤੇ ਡਿਵਾਈਡਰ ਬਣਨਾ ਚਾਹੀਦਾ ਔਰ ਪੱਕੇ ਅੰਬੇ ਲੱਗਣੇ ਚਾਹੀਦੇ ਆ ਗੱਡੀ ਕਕਰਵਾਲ ਬਣ ਗਈ ਹੈ ਠੀਕ ਹੈ ਕੋਈ ਬਚਾ ਹੋ ਗਿਆ ਬੰਦੇ ਦਾ ਹਾਂ ਬੰਦਿਆ ਬਚਾ ਹੋ ਗਿਆ ਲੇਕਿਨ ਸਾਡੀ ਵੱਧ ਤੋਂ ਵੱਧ ਡਿਮਾਂਡ ਗਵਰਨਮੈਂਟ ਕੋਲ ਹੋਈ ਹੈ ਕਿ ਇੱਥੇ ਡਿਵਾਈਡਰ ਬਣਾਉਣਾ ਚਾਹੀਦਾ ਸੇਫਟੀ ਨਹੀਂ ਹੈ ਸੇਫਟੀ ਕੋਈ ਨਹੀਂ ਹੁੰਦੀ ਨਾ ਦੀ ਸੇਫਟੀ ਕੋਈ ਨਹੀਂ ਹੈ ਇਹ ਭਾਜੀ ਗੱਡੀ ਰਾਤ ਲਗਭਗ 10 ਵਜੇ ਦੇ ਕਰੀਬ ਡਿਗੀ ਹੈ ਇੱਥੇ ਅਕਸਰ ਇਹ ਹਾਸੇ ਹੁੰਦੇ ਰਹਿੰਦੇ ਆ ਕਿਉਂਕਿ ਇੱਥੇ ਸੇਫਟੀ ਵਾਲੀ ਨਹੀਂ ਹੈ ਜਿਸ ਕਰਕੇ ਹਰ ਮਹੀਨੇ 2 ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿਗੀ ਰਹਿੰਦੀ ਹੈ ਤੇ ਗੱਡੀ ਚ ਰੇ ਲੋਕ ਸੀ ਸਹੀ ਸਲਾਮਤ ਪਰ ਕੱਢੇ ਗਏ ਕਿ ਬੈਠੇ ਠੀਕ ਹੈ ਹਾਂਜੀ ਹਾਂਜੀ ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਉਹ ਉਹਨਾਂ ਦੀ ਥੋੜੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ ਬਟ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਛੇਤੀ ਤੋਂ ਛੇਤੀ ਸੇਫਟੀ ਵਾਲ ਬਣਾਇਆ ਜਾਵੇ ਤਾਂ ਜੋ ਜਿਹੜੇ ਹਾਸੇ ਆ ਦਿਨ ਬਰ ਦਿਨ ਹੋ ਰਿਹਾ ਹੈ ਇਹਨਾਂ ਤੇ ਰੋਕ ਲੱਗੀ ਜਾਏ ਪਹਿਲੇ ਵੀ ਕੋਈ ਇਤਨੇ ਗੱਡੀ ਜਿਵੇਂ ਡਿੱਗੇ ਨੇ ਐਟ ਕੋਈ ਡਿੱਗੇ ਹਾਂਜੀ ਹਾਂਜੀ ਸ਼ਾਇਦ 2 ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਗੱਡੀ ਹੈ ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ ਮੋਟਾ ਵੀ ਉਹਨੂੰ ਮੰ ਮੰਗ ਸਾਡੀ ਉਹੀ ਹੈ ਕਿ ਜਿੰਨਾ ਵੀ ਪ੍ਰਸ਼ਾਸਨ ਅੱਗੇ ਹੀ ਹੈ ਕਿ ਜਿੰਨੇ ਵੀ ਇਹ ਸੇਫਟੀ ਵਾਲਾ ਹੈ ਸਭ ਤੋਂ ਪਹਿਲੇ ਇੱਥੇ ਹੀ ਕੰਮ ਕੀਤਾ ਜਾਏ ਛੇਤੀ ਜਲਦ ਤੋਂ ਜਲਦ ਐਕਸ਼ਨ ਲਿਆ ਜਾਏ ਜਹਾ ਜੋ ਜਿਹੜੇ ਮਾਮਾ ਦੇ ਪੁੱਤ ਮਰ ਰਹੇ ਆ ਦਿਨ ਪਰ ਦਿਨ ਤੇ ਹਾਸੇ ਹੋ ਰਿਹਾ ਉਹ ਹਾਸਿਆਂ ਤੇ ਰੋਕਥਾਮ ਲੱਗੇ